ਇਸੇ ਤਰ੍ਹਾਂ ਸ਼ਹਾਦਤ ਦੇ ਸ਼ਬਦ ਨੂੰ ਸਿੱਖ ਧਰਮ ਨੇ ਉਹਦਾ ਸਿੱਖੀਕਰਨ ਕਰਕੇ ਅਪਣਾਇਆ ਹੈ। ਸਿੱਖੀਕਰਨ ਇਹ ਕੀਤਾ ਹੈ ਕਿ ਫਾਰਸੀ ਸਾਹਿਤ ਦੇ ਵਿੱਚ ਉਹਦੇ ਮੀਨਿੰਗ ਭਾਵੇਂ ਕੁਝ ਵੀ ਹੋਣ, ਅੱਜ ਵੀ ਮੀਨਿੰਗ ਉਹਦੇ ਉਹੀ ਚੱਲਦੇ ਨੇ, ਅਜੇ ਤੱਕ ਮੀਨਿੰਗ ਨਹੀਂ ਬਦਲੇ ਉਹਦੇ ਅਦਾਲਤਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ। ਤੇ ਲੇਕਿਨ ਗੁਰੂ ਸਾਹਿਬਾਨ ਨੇ ਇਹਦਾ ਡੈਫੀਨੀਸ਼ਨ ਵੀ ਬਦਲਤੀ, ਇਹਦੇ ਮੀਨਿੰਗ ਵੀ ਬਦਲਤੇ। ਸ਼ਹਾਦਤ ਉਹਨੂੰ ਕਹਿੰਦੇ ਆ ਅਸੀਂ ਸਿੱਖ ਧਰਮ ਦੇ ਅਨੁਸਾਰ ਜਿਹਨੇ ਆਪਣੇ ਅਕੀਦੇ ਦੀ ਰਾਖੀ ਲਈ, ਆਪਣੇ ਧਰਮ ਦੀ ਰਾਖੀ ਲਈ ਆਪਣੀ ਜਾਨ ਵਾਰ ਦਿੱਤੀ ਹੈ। ਔਰ ਪਹਿਲੀ ਸ਼ਹਾਦਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਸੀ। ਔਰ ਉਸੇ ਹਕੂਮਤ ਦੇ ਅਧੀਨ ਇਹ ਸ਼ਹਾਦਤ ਹੋਈ ਜਿਹੜੀ ਹਕੂਮਤ ਇਸੇ ਹੀ ਕਲਚਰ ਨੂੰ ਅਪਣਾਉਣ ਵਾਲੀ ਸੀ, ਇਸੇ ਹੀ ਧਰਮ ਨੂੰ ਅਪਣਾਉਣ ਵਾਲੀ ਸੀ ਜਿਹੜੇ ਧਰਮ ਤੇ ਕਲਚਰ ਦੇ ਵਿੱਚੋਂ ਸ਼ਹਾਦਤ ਸ਼ਬਦ ਨਿਕਲਿਆ ਸੀ। ਦੱਸੋ, ਉੱਥੇ ਇਹਦੇ ਗਵਾਹੀ ਦੇਣ ਵਾਲੇ ਮੀਨਿੰਗ ਕਿੱਥੇ ਰਹਿ ਜਾਂਦੇ ਨੇ ਜਦੋਂ ਗੁਰੂ ਸਾਹਿਬ ਨੂੰ ਕਿਹਾ ਗਿਆ ਜਾਂ ਇਸਲਾਮ ਕਬੂਲ ਕਰੋ ਜਾਂ ਮੌਤ ਕਬੂਲ ਕਰੋ? ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਜਿੱਥੇ ਕੋਈ ਗੱਲ ਹੀ ਨਹੀਂ ਸੁਣੀ ਜਾ ਰਹੀ, ਉੱਥੇ ਗਵਾਹੀ ਕੌਣ ਦੇ ਰਿਹਾ ਤੇ ਕੌਣ ਲੈ ਰਿਹਾ ਗਵਾਹੀ? ਸਿੱਧੀ ਜੀ ਗੱਲ ਹੈ, ਜਾਂ ਦੀਨ ਕਬੂਲ ਕਰੋ ਜਾਂ ਮਰਨ ਨੂੰ ਤਿਆਰ ਹੋ ਜਾਓ। ਦੋਸ਼ ਲਾਇਆ ਕਿ ਇਹ ਰਾਜਨੀਤਿਕ ਬੰਦਾ ਹੈ, ਇਹ ਰਾਜਨੀਤਿਕ ਕੈਦੀ ਹੈ, ਇਹਨੇ ਖੁਸਰੋ ਨੂੰ ਅਸ਼ੀਰਵਾਦ ਦਿੱਤੀ ਹੈ, ਖੁਸਰੋ ਮੇਰਾ ਬਾਗੀ ਹੈ। ਦੋਸ਼ ਜਿਹੜੇ ਮਰਜ਼ੀ ਮੜ੍ਹ ਦੋ। ਜਿਹੜੀ ਜਹਾਂਗੀਰ ਦੀ ਸਟੇਟਮੈਂਟ ਹੈ ਤੁਜ਼ਕੇ ਜਹਾਂਗੀਰੀ ਦੇ ਵਿੱਚ, ਆਪਣੇ ਆਪ ਦੇ ਵਿੱਚ ਕਲੀਅਰ ਹੈ ਉਹ। ਬੜੇ ਚਿਰਾਂ ਤੋਂ ਮੇਰੇ ਮਨ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਜਿਹੜੀ ਝੂਠ ਦੀ ਦੁਕਾਨ ਖੁੱਲੀ ਹੋਈ ਹੈ ਗੋਇੰਦਵਾਲ ਵਿਖੇ, ਬਹੁਤ ਸਾਰੇ ਬੇਵਕੂਫ ਹਿੰਦੂ ਵੀ ਤੇ ਬੇਵਕੂਫ ਮੁਸਲਮਾਨ ਵੀ ਉਹਦੇ ਚੇਲੇ ਬਣੇ ਹੋਏ ਨੇ। ਜਾਂ ਤਾਂ ਮੈਂ ਉਹਨੂੰ ਇਸਲਾਮ ਦੇ ਵਿੱਚ ਲੈ ਆਵਾਂ ਜਾਂ ਮੈਂ ਉਹਨੂੰ ਖਤਮ ਕਰ ਦਿਆਂ। ਗੱਲ ਇਹ ਸੀ ਕਿ ਜਿਹੜਾ ਇਸਲਾਮ ਫੈਲਦਾ ਆ ਰਿਹਾ ਸੀ ਸਿੰਧ ਨੂੰ ਪਾਰ ਕਰਕੇ, ਸਿੱਖ ਧਰਮ ਨੇ ਪਹਿਲੀ ਵਾਰ ਹਿੰਦੁਸਤਾਨ ਦੀ ਧਰਤੀ ਤੇ ਇਸਲਾਮ ਨੂੰ ਠੱਲ ਪਾਈ ਸੀ। 11ਵੀਂ ਸਦੀ ਤੋਂ ਲੈ ਕੇ ਇਸਲਾਮ ਬਿਨਾਂ ਰੋਕ ਟੋਕ ਸਿੰਧ ਪਾਰ ਕਰਕੇ ਫੈਲਦਾ ਆ ਰਿਹਾ ਸੀ, ਹੜ੍ਹ ਵਾਂਗੂ ਫੈਲਦਾ ਆ ਰਿਹਾ ਸੀ। ਕੋਈ ਨਹੀਂ ਸੀ ਰੋਕ ਸਕਿਆ ਉਹਨੂੰ। ਸਾਰਾ ਪੰਜਾਬ ਉਹਨੇ ਕਵਰ ਕਰ ਲਿਆ ਸੀ। ਤੁਸੀਂ ਦੇਖੋ, ਸਿੰਧ ਵਾਲੇ ਪਾਸਿਓਂ ਤੁਰ ਪਓ, ਜਿਉਂ-ਜਿਉਂ ਤੁਸੀਂ ਇੱਧਰ ਨੂੰ ਵੱਧਦੇ ਆਓਗੇ, ਮੁਸਲਮਾਨਾਂ ਦੀ ਗਿਣਤੀ ਘਟਦੀ ਜਾਏਗੀ। ਜੇਹਲਮ ਤੱਕ ਦੇਖ ਲਓ, 90% ਉੱਥੇ ਮੁਸਲਮਾਨ ਹੈ। ਫਿਰ ਚਨਾਬ ਤੱਕ ਦੇਖ ਲਓ, ਫਿਰ 85-80% ਰਹਿ ਜਾਂਦਾ ਹੈ। ਰਾਵੀ ਤੱਕ 65-70% ਰਹਿ ਜਾਂਦਾ ਹੈ। ਰਾਵੀ ਤੋਂ ਬਾਅਦ ਆ ਕੇ 50-50 ਦੀ ਰੇਸ਼ੋ ਗਿਣਤੀ ਹੋ ਜਾਂਦੀ ਹੈ। ਬਿਆਸ ਤੋਂ ਅੱਗੇ ਬਿਲਕੁਲ ਹੀ ਨਹੀਂ, ਘੱਟ ਗਿਣਤੀ ਰਹਿ। ਮਤਲਬ ਜੇ ਪਹਿਲੀ ਵਾਰ ਹਿੰਦੁਸਤਾਨ ਦੇ ਵਿੱਚ ਇਸਲਾਮ ਨੂੰ ਠੱਲ ਪਈ ਸੀ ਤਾਂ ਸਿੱਖ ਗੁਰੂ ਸਾਹਿਬਾਨ ਨੇ ਪਾਈ ਸੀ। ਔਰ ਇਹੀ ਗੱਲ ਮੁਗਲ ਬਾਦਸ਼ਾਹਾਂ ਨੂੰ ਰੜਕਦੀ ਸੀ ਕਿ ਹਕੂਮਤ ਇਸਲਾਮ ਦੀ ਹੋਵੇ, ਫੈਲੇ ਸਿੱਖ ਧਰਮ, ਇਹ ਕਿਵੇਂ ਹੋ ਸਕਦਾ ਹੈ? ਸੋ ਗੁਰੂ ਅਰਜਨ ਦੇਵ ਉਸ ਮੂਵਮੈਂਟ ਦਾ ਹੈੱਡ ਹੈ। ਜਦ ਤੱਕ ਜਾਂ ਤਾਂ ਗੁਰੂ ਅਰਜਨ ਦੇਵ ਨੂੰ ਇਸਲਾਮ ਚ ਲੈ ਆਓ ਜਾਂ ਗੁਰੂ ਅਰਜਨ ਦੇਵ ਨੂੰ ਖਤਮ ਕਰ ਦਿਓ। ਸਿੱਖ ਮੂਵਮੈਂਟ ਨੂੰ ਰੋਕਣ ਦਾ ਆਹੀ ਇੱਕ ਤਰੀਕਾ ਹੈ। ਸੋ ਦੋ ਗੱਲਾਂ ਕਹੀਆਂ, ਜਾਂ ਮੁਸਲਮਾਨ ਬਣ ਜਾਓ ਭਾਈ, ਜਾਂ ਮਰਨ ਨੂੰ ਤਿਆਰ ਹੋ ਜਾਓ। ਗੁਰੂ ਅਰਜਨ ਸਾਹਿਬ ਕਹਿ ਗਏ, ਓਕੇ, ਤੁਸੀਂ ਦਲੀਲ ਨਹੀਂ ਸੁਣੀ, ਕੋਈ ਅਪੀਲ ਨਹੀਂ ਸੁਣਨੀ ਕੋਈ, ਓਕੇ ਭਾਈ, ਫਿਰ ਮਾਰਨਾ ਤਾਂ ਅਸੀਂ ਮਰਨ ਲਈ ਤਿਆਰ ਹਾਂ। ਪਹਿਲੀ ਸ਼ਹਾਦਤ।
ਇਹੀ ਕਾਰਨ ਸ਼ਹਾਦਤ ਦਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੀ। ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਮਾਲਵਾ ਤੇ ਬਾਂਗਰ ਦੇ ਦੌਰਿਆਂ ਦੀ ਸਟੱਡੀ ਕਰੋਗੇ, ਤੁਹਾਨੂੰ ਨਵੀਆਂ ਗੱਲਾਂ ਮਿਲਣਗੀਆਂ। ਜੇ ਕੋਈ ਕਰਵਾ ਸਕਦਾ ਹੈ, ਸੰਤ ਬਾਬਾ ਜੀ, ਜੇ ਤੁਸੀਂ ਕਰਵਾ ਸਕਦੇ ਹੋ ਤੇ ਮਾਲਵੇ ਦੇ ਪਿੰਡਾਂ ਦਾ ਸਰਵੇਖਣ ਪਿੰਡ ਪਿੰਡ ਨਹੀਂ ਹੋਇਆ। ਪਹਿਲੀ ਵਾਰ ਮੈਂ ਸਰਵੇਖਣ ਕੀਤਾ ਕਿ ਪਰ ਮੈਂ ਇੰਨਾ ਥੋਰੋਲੀ ਸਰਵੇਖਣ ਨਹੀਂ ਕੀਤਾ ਮਾਲਵੇ ਦੇ ਪਿੰਡਾਂ ਦਾ ਜਿੰਨਾ ਕਰਨਾ ਚਾਹੀਦਾ ਸੀ। ਜੇ ਮਾਲਵੇ ਦੇ ਪਿੰਡਾਂ ਦਾ ਤੁਸੀਂ ਥੋਰੋਲੀ ਸਰਵੇਖਣ ਕਰਵਾਓਗੇ, ਤੁਸੀਂ ਵੇਖੋਗੇ ਕਿ ਮਾਲਵੇ ਦੇ ਵਿੱਚ ਸਰਵਰੀਏ ਤੇ ਸੁਲਤਾਨੀਏ ਕਿਵੇਂ ਡੋਮੀਨੇਟ ਕਰੀ ਬੈਠੇ ਸੀ। ਸਾਰਾ ਮਾਲਵਾ ਡੋਮੀਨੇਟ ਕਰ ਲਿਆ ਸੀ ਸੁਲਤਾਨੀਆਂ ਤੇ ਸਰਵਰੀਏ, ਇੱਕ ਕਲਟ ਸੀ ਇਹ ਇਸਲਾਮ ਦੀ। ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਦੌਰਿਆਂ ਦੀ ਜਦ ਸਟੱਡੀ ਕਰੋਗੇ, ਲਿਖਤਾਂ ਦੇ ਵਿੱਚ ਵੀ ਮਾੜੇ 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 ਰੈਫਰੈਂਸ ਆਉਂਦੇ ਨੇ, ਬਾਹਲੇ ਰੈਫਰੈਂਸ ਨਹੀਂ ਆਉਂਦੇ। ਜਦ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰੋਗੇ, ਫਿਰ ਤੁਹਾਨੂੰ ਅਨੇਕਾਂ ਗੱਲਾਂ ਮਿਲਣਗੀਆਂ। ਗੁਰੂ ਤੇਗ ਬਹਾਦਰ ਜੀ ਚੌਧਰੀ ਜਿਹੜੇ ਉੱਥੋਂ ਦੇ ਜੱਟ ਚੌਧਰੀ ਨੇ, ਉਹਨਾਂ ਦੇ ਘਰੋਂ ਕਹਿੰਦੇ ਨੇ, ਆਹ ਖੁੰਡੀ ਸਿੱਟ ਦੇ ਭਾਈ ਤੂੰ। ਸੁਲਤਾਨੀਆਂ ਦੀ ਇੱਕ ਨਿਸ਼ਾਨੀ ਸੀ, ਜਿਹੜੇ ਬੰਦੇ ਨੂੰ ਚੌਧਰੀ ਗਿਣਿਆ ਮੰਨਿਆ, ਉਹਨਾਂ ਦਾ ਨਿਯਤ ਕੀਤਾ ਹੋਇਆ ਸੀ ਇੱਕ ਨਿਯਤ ਖੇਤਰ ਦਾ, ਉਹਨੂੰ ਉਹ ਖੁੰਡੀ ਫੜਾ ਦਿੰਦੇ ਸੀ। ਉਹ ਸੁਲਤਾਨੀਆਂ ਦੀ ਨਿਸ਼ਾਨੀ ਸੀ, ਸਰਵਰੀਆਂ ਦੀ। ਤੇ ਗੁਰੂ ਤੇਗ ਬਹਾਦਰ ਜੀ ਨੇ ਅਨੇਕਾਂ ਚੌਧਰੀਆਂ ਦੇ ਕੋਲੋਂ ਉਹ ਖੁੰਡੀਆਂ ਸਿਟਵਾਈਆਂ, ਕਿਰਪਾਨ ਉਹਨਾਂ ਨੂੰ ਭੇਟਾ ਕੀਤੀ। ਮਤਲਬ ਮਾਲਵੇ ਦੇ ਵਿੱਚ ਇਸਲਾਮ ਦਾ ਜ਼ੋਰ ਸਰਵਰੀਏ ਤੇ ਸੁਲਤਾਨੀਆਂ ਕਲਟ ਵੱਲੋਂ ਫੈਲਾਇਆ ਜਾ ਰਿਹਾ ਸੀ ਔਰ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਦੌਰਿਆਂ ਨਾਲ ਉਹਨਾਂ ਲੋਕਾਂ ਨੂੰ ਰੀਕਨਵਰਟ ਕੀਤਾ ਸਿੱਖ ਧਰਮ ਦੇ ਵਿੱਚ, ਮਾਲਵੇ ਤੇ ਬਾਂਗਰ ਦੇ ਦੌਰਿਆਂ ਨੂੰ। ਤੇ ਇਹ ਜਦੋਂ ਰਿਪੋਰਟ ਔਰੰਗਜ਼ੇਬ ਪਾਸ ਪਹੁੰਚੀਆਂ ਕਿ ਗੁਰੂ ਤੇਗ ਬਹਾਦਰ ਦੇ ਤੂਫਾਨੀ ਦੌਰੇ ਮੁਸਲਮਾਨਾਂ ਨੂੰ ਇਸਲਾਮ ਧਰਮ ਦੇ ਵਿੱਚੋਂ ਫਿਰ ਰੀਕਨਵਰਟ ਕਰਕੇ ਸਿੱਖ ਬਣਾਇਆ ਜਾ ਰਿਹਾ ਹੈ, ਗੁਰੂ ਤੇਗ ਬਹਾਦਰ ਜੀ ਨੂੰ ਫੜ ਲਿਆ। ਰਿਪੋਰਟਾਂ ਗੁਰੂ ਤੇਗ ਬਹਾਦਰ ਜੀ ਬਾਰੇ ਵੀ ਬਹੁਤ ਮਿਲੀਆਂ ਹੋਈਆਂ ਮਿਲਦੀਆਂ ਨੇ, ਜਿਨ੍ਹਾਂ 'ਚ ਕਿਹਾ ਗਿਆ ਆਪਣੇ ਗਰੋਹ ਨਾਲ ਤੇ ਇੱਕ ਤੇਗ ਬਹਾਦਰ ਨਾਂ ਦਾ ਬੰਦਾ ਫਿਰ ਰਿਹਾ, ਲੋਕਾਂ ਨੂੰ ਲੁੱਟ ਰਿਹਾ। ਬਹੁਤ ਇਸ ਕਿਸਮ ਦੀਆਂ ਵੀ ਰਿਪੋਰਟਾਂ ਪਹੁੰਚੀਆਂ ਹੋਈਆਂ ਨੇ ਔਰੰਗਜ਼ੇਬ ਕੋਲੇ। ਮਤਲਬ ਕਹਿਣ ਦਾ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਇਸਲਾਮਿਕ ਹਕੂਮਤ 11ਵੀਂ ਸਦੀ ਤੋਂ ਹੀ ਐਸਟੈਬਲਿਸ਼ ਹੋ ਗਈ ਸੀ, ਉਹਨਾਂ ਨੂੰ ਕਿਸੇ ਵੀ ਹਿੰਦੁਸਤਾਨੀ ਨੇਤਾ ਨੇ, ਹਿੰਦੁਸਤਾਨੀ ਰਾਜੇ ਮਹਾਰਾਜੇ ਨੇ ਉਹਨੂੰ ਠੱਲ ਨਹੀਂ ਪਾਈ। ਜੇ ਪਹਿਲੀ ਵਾਰ ਠੱਲ ਪਈ ਹੈ ਤਾਂ ਸਿੱਖ ਧਰਮ ਦੇ ਐਸਟੈਬਲਿਸ਼ ਹੋਣ ਪਿੱਛੋਂ ਠੱਲ ਪਈ ਹੈ।